Jaja Vlogger ਦੇਖ ਰਹੇ ਮੇਰੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਆਪਣੇ ਭੂਆ ਜੀ ਕੋਲ। ਭੂਆ ਜੀ ਸਤਿ ਸ਼੍ਰੀ ਅਕਾਲ ਜੀ, ਪੈਰੀਂ ਪੈਂਦੇ ਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਗੁਰੂ ਭਲਾ ਕਰੇ, ਤੰਦਰੁਸਤੀਆਂ ਬਾਬਾ ਜੀ ਬਖਸ਼ਣ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨਵਾਦ ਜੀ। ਭੂਆ ਜੀ ਮੇਰੇ ਹੈਗੇ ਜੀ ਦਸੂਹੇ ਰਹਿੰਦੇ, ਦਸੂਹਾ ਜੋ ਕਿ ਜ਼ਿਲ੍ਹਾ ਹੁਸ਼ਿਆਰਪੁਰ ਦਾ ਇੱਕ ਬਹੁਤ ਹੀ ਵਧੀਆ ਟਾਊਨ ਆ ਇੱਕ। ਤੇ ਮੈਂ ਭੂਆ ਜੀ ਕੋਲ ਆਉਣਾ ਜਾਂਦਾ ਰਹਿੰਦਾ ਆ ਤੇ ਕਾਫੀ ਗੱਲਾਂ ਸੁਣਦਾ ਰਹਿੰਦਾ ਪੁਰਾਣੇ ਟਾਈਮ ਦੀਆਂ, ਤੇ ਬਹੁਤ ਹੀ ਇੱਕ ਮੇਰਾ ਕਾਫੀ ਚਿਰਾਂ ਤੋਂ ਮੇਰੀ ਇੱਛਾ ਸੀ ਕਿ ਭੂਆ ਜੀ ਕੋਲੋਂ ਜਾਣਨਾ ਆ ਰਿਸ਼ਤੇਦਾਰੀਆਂ ਬਾਰੇ। ਅੱਜ ਕੱਲ੍ਹ ਵੈਸੇ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਆ, ਜੋ ਟ੍ਰੈਂਡ ਆ, ਜੋ ਮੈਂ ਅਬਜ਼ਰਵ ਕੀਤਾ ਹੁਣ ਤੱਕ ਭੂਆ ਜੀ, ਲੋਕੀ ਰਿਸ਼ਤੇਦਾਰੀਆਂ ਜ਼ਿਆਦਾ ਨਿਭਾ ਨਹੀਂ ਰਹੇ, ਜ਼ਿਆਦਾ ਮਿਲਣ ਗਿਲਣ ਨਹੀਂ ਜਾਂਦੇ ਹੈਗੇ। ਉਹਦਾ ਤੁਹਾਨੂੰ ਕੀ ਲੱਗਦਾ ਆ ਵੀ ਉਹਦਾ ਕਾਰਨ ਕੀ ਅੱਜ ਕੱਲ੍ਹ?
ਨਹੀਂ, ਉਹ ਉਹਦੇ ਨਾਲ ਇਹ ਹੋ ਜਾਂਦਾ ਵੀ ਰਿਸ਼ਤੇਦਾਰੀ ਛੁੱਟ ਜਾਂਦੀ ਆ। ਤਾਂ ਕਾ ਟਾਈਮ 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 ਕਰਕੇ ਸਾਡੇ ਕੋਲ ਟਾਈਮ ਹੈ ਨਹੀਂ, ਉਹ ਹੈ ਨਹੀਂ।
ਉਹਦਾ ਕਾਰਨ ਕੀ ਹੋਇਆ ਅੱਜ ਕੱਲ੍ਹ ਸਾਰੇ ਪਾਸੇ ਆ ਜੀ ਇਹ? ਹਾਂਜੀ
ਨਹੀਂ ਭਈ, ਸਭ ਨਾਲ ਮਿਲਣਾ ਵਰਤਣਾ ਚਾਹੀਦਾ, ਤਾਂ ਹੀ ਆਪਣੇ ਬੱਚਿਆਂ ਨੂੰ ਪਤਾ ਲੱਗੂਗਾ ਕਿ ਸਾਡਾ ਪਿਛੋਕੜ ਕੀ ਹੈ, ਤਾਂ ਹੀ ਪਤਾ ਲੱਗਣਾ, ਉੱਦਾਂ ਨਹੀਂ ਪਤਾ ਲੱਗਣਾ। ਤਾਂ ਮਿਲਣਾ ਵੀ ਚਾਹੀਦਾ, ਰਿਸ਼ਤੇਦਾਰੀ ਵੱਧਦੀ ਆ, ਘਟਦੀ ਨਹੀਂ ਗੀ, ਉਹਦੇ ਨਾਲ ਪ੍ਰੇਮ ਵੱਧਦਾ।
ਜੀ।
ਮੇਰੇ ਮੰਮੀ ਜੀ ਦੇ ਮਾਮੇ ਦੀਆਂ ਪੋਤੀਆਂ ਵੀ ਮਿਲਣਾ ਮਿਲਦੀਆਂ ਵਰਤਦੀਆਂ, ਉਹਨਾਂ ਦੇ ਪੋਤੇ ਵੀ ਮਿਲਣੇ ਮਿਲਦੇ ਵਰਤਦੇ, ਉਹਨਾਂ ਦੇ ਗਾਹਾਂ ਬੱਚੇ ਵੀ ਸਭ ਮੇਰੇ ਕੋਲ ਆਉਂਦੇ ਜਾਂਦੇ ਆ।
ਸਾਨੂੰ ਮੇਰੇ ਕੋਈ ਦਰਸ਼ਕ ਦੱਸਿਓ ਜੇ ਤੁਹਾਡੇ ਵੀ ਇੱਦਾਂ ਕੁਛ ਰਿਸ਼ਤੇਦਾਰੀਆਂ ਇਸ ਲੈਵਲ ਤੱਕ ਤੁਸੀਂ ਜਾਣਦੇ ਆ, ਇਸ ਲੈਵਲ ਤੱਕ ਤੁਹਾਨੂੰ ਮਿਲਦੇ ਵਰਤਦੇ ਆ, ਤਾਂ ਬਹੁਤ ਵੱਡੀ ਗੱਲ ਹੋਏਗੀ, ਮੈਨੂੰ ਜ਼ਰੂਰ ਦੱਸਿਓ। ਤੇ ਬਹੁਤ ਹੀ
ਮੇਰਾ ਇੱਕ ਆਪਣਾ ਸ਼ੌਂਕ ਆ ਵੀ ਹਰ ਇੱਕ ਨਾਲ ਮਿਲਣਾ ਵਰਤਣਾ ਸ਼ੌਂਕ ਆ ਮੈਨੂੰ, ਕਿਸੇ ਤੋਂ ਪਿੱਛੇ ਨਹੀਂ ਹਟਣਾ।
ਹੂੰ ਕਈ ਵਾਰ ਹੂੰ
ਕਿਉਂ ਨਹੀਂ ਹਟਣਾ? ਨਹੀਂ ਭਈ, ਮੈਨੂੰ ਤਾਂ ਇੱਦਾਂ ਹੋ ਜਾਂਦਾ ਵੀ ਮੈਂ ਰਸਤੇ 'ਚ ਤੁਰੀ ਜਾਂਦੀ, ਜੇ ਮੈਂ ਕਿਸੇ ਨੂੰ ਬੁਲਾਵਾਂ ਨਾ ਨਾ ਤਾਂ ਮੈਨੂੰ ਮਾਈਂਡ ਹੁੰਦਾ ਵੀ ਨਹੀਂ ਭਈ, ਮੈਂ ਇਹਨੂੰ ਬੁਲਾਇਆ ਨਹੀਂ ਹੈਗਾ, ਪਰ ਭਾਈ ਮੈਂ ਇਹਨੂੰ ਬੁਲਾਉਣਾ ਹੀ ਬੁਲਾਉਣਾ ਆ।
ਹੂੰ ਹੂੰ ਸਾਡੇ ਨਾਲ ਸੌ ਸਾਲ ਦੇ ਬਜ਼ੁਰਗ ਬੈਠੇ, ਸੌ ਸਾਲ ਤੋਂ ਉੱਪਰ ਦੇ ਬਜ਼ੁਰਗ ਬੈਠੇ ਹੋਏ ਆ, ਤੇ ਉਹ ਵੀ ਇੱਦਾਂ ਹੀ ਇਹ ਗੁਆਂਢ ਦੇ ਵਿੱਚ ਹੀ ਰਹਿੰਦੇ ਆ ਭੂਆ ਜੀ ਦੇ। ਤੇ ਦੇਖੋ ਸਾਰਾ ਗਲੀ ਮੁਹੱਲਾ ਪਰਿਵਾਰ ਆ ਭੂਆ ਜੀ ਦਾ, ਇੰਨਾ ਪ੍ਰੇਮ ਆ ਉਹਨਾਂ ਦਾ।
ਬਿਲਕੁਲ ਬਿਲਕੁਲ ਹਾਂ। ਸਭ ਤੋਂ ਸਭ ਤੋਂ ਨਾ ਜਿਹੜਾ ਵੱਡਾ ਕੰਮ ਹੈ ਨਾ ਹੋਏ ਨਾ, ਇਹਨਾਂ ਨੇ ਕਰ ਦੇਣਾ ਸਾਡੇ ਪਰਿਵਾਰ ਸਾਰੇ ਦਾ।
ਹਾਂਜੀ ਹਾਂ।
ਮੈਂ ਆਪਣੇ ਪੇਕੇ ਪਿੰਡ ਵੀ ਜਾਣੇ, ਮੈਨੂੰ ਬੱਚੇ ਉਡੀਕਦੇ ਰਹਿੰਦੇ ਆ ਵੀ ਭੂਆ ਆਈ ਆ।
ਤੇ ਹੂੰ ਹੂੰ
ਬਸ।
ਤਾਂ ਜਿਹੜੇ ਕੁਛ ਬੱਚੇ ਕੁਛ ਸਿਆਣੇ ਹੋ ਗਏ ਆ ਨਾ, ਉਹ ਮੇਰੇ ਤੋਂ ਅਜੇ ਤੱਕ ਵੀ ਡਰਦੇ ਆ ਵੀ ਭੂਆ ਨੇ ਪਤਾ ਨਹੀਂ ਕੀ ਕਹਿ ਦੇਣਾ ਸਾਨੂੰ, ਅਸੀਂ ਮਾੜਾ ਕੰਮ ਨਾ ਕਰੀਏ।
ਹੂੰ ਕਈ ਵਾਰ ਭੂਆ ਜੀ ਇੱਕ ਬਹੁਤ ਵਧੀਆ ਗੱਲ ਦੱਸਾਂ, ਕਈ ਵਾਰੀ ਭੂਆ ਜੀ ਗੱਲ ਕਰਦੇ ਹੁੰਦੇ ਆ ਕਿ ਵੀ ਇਹਨਾਂ ਦੀ ਪੋਤੀ ਆਈ ਸੀ, ਇੱਦਾਂ ਸੀ ਇੱਦਾਂ ਸੀ, ਤੇ ਮੈਂ ਭੂਆ ਜੀ ਨੂੰ ਤਾਂ ਹਾਂਜੀ ਕਹਿ ਦਿੰਦਾ ਹੁੰਦਾ ਵੈਸੇ, ਪਰ ਸਮਝ ਨਹੀਂ ਲੱਗਦੀ ਹੁੰਦੀ ਕਿ ਕਿਹੜੀ ਰਿਸ਼ਤੇਦਾਰੀ ਬਾਰੇ ਦੱਸਤਾ ਤੁਸੀਂ।
ਹਾਂ ਹਾਂ
ਤੇ ਮੈਂ ਮੈਂ ਕਿਹਾ ਕਿਤੇ ਮੈਂ ਭੂਆ ਜੀ ਨੂੰ ਕਹਿਤਾ, ਮੈਨੂੰ ਪਤਾ ਨਹੀਂ ਲੱਗਾ, ਉਹਨਾਂ ਨੇ ਕਹਿਣਾ ਤੈਨੂੰ ਦੇਖ ਲੈ ਵੀ ਇਹੀ ਗੱਲ ਆ, ਤੂੰ ਮਿਲਦੇ ਵਰਤਦੇ ਨਹੀਂ ਨਾ।
ਮਿਲਦੇ ਵਰਤਦੇ ਨਹੀਂ।
ਹੈਂ, ਮੈਂ ਕਈ ਵਾਰੀ ਡਰਦੇ ਨੇ ਕਹਿਣਾ ਹੀ ਨਹੀਂ।
ਹੂੰ। ਇੱਕ ਮੈਨੂੰ ਇੱਕ ਸ਼ੌਂਕ ਬੜਾ ਆ ਅਚਾਰ ਪਾਉਣ ਦਾ।
ਹਾਂ, ਓਏ ਅਚਾਰ ਦੀ ਗੱਲ ਮੈਂ ਕਰਨੀ ਸੀਗੀ। ਚਲੋ, ਜਦੋਂ ਮੈਂ ਭੂਆ ਜੀ ਨੂੰ ਮਿਲਦਾ ਆ ਤਾਂ ਭੂਆ ਜੀ ਕੁਛ ਕੁ ਰਿਸ਼ਤੇਦਾਰਾਂ ਬਾਰੇ ਦੱਸਦੇ ਹੁੰਦੇ ਆ, ਕੁਛ ਕੁ ਕਾਫੀ ਸਾਰੇ ਜਿਹੜੇ ਉਹਨਾਂ ਨਾਲ ਮਿਲਦੇ ਵਰਤਦੇ ਆ। ਭੂਆ ਜੀ ਦਾ ਅਚਾਰ ਬਹੁਤ ਮਸ਼ਹੂਰ ਆ,
ਪੱਕੀ ਗੱਲ।
ਤੇ ਜਦੋਂ ਮੈਂ ਇੱਥੇ ਆਉਣਾ ਨਾ, ਆਲੇ ਦੁਆਲੇ ਡੱਬੇ ਪਏ ਹੀ ਹੁੰਦੇ ਉਹਨਾਂ ਦੇ, ਕੋਈ ਅਚਾਰ ਪਾਇਆ ਹੁੰਦਾ, ਕੋਈ ਅੰਦਰ ਜੋ ਰਸੋਈ 'ਚ ਜਾਂਦੇ ਆ ਤਾਂ ਮੈਨੂੰ ਹਰ ਕੋਈ ਅਚਾਰ ਖਿਲਾਉਂਦੇ ਉਹ। ਪਰ ਉਹ ਅਚਾਰ ਇਹ ਨਹੀਂ ਹੈਗਾ ਵੀ ਉਹਨਾਂ ਦਾ ਇੱਕ ਸ਼ੌਂਕ ਆ ਅਚਾਰ ਪਾਉਣਾ, ਪਰ ਸ਼ੌਂਕ ਤੋਂ ਵੱਡੀ ਚੀਜ਼ ਆ ਰਿਸ਼ਤੇਦਾਰੀ ਨਾਲ ਜੁੜੇ ਰਹਿਣ ਦਾ ਇੱਕ ਜਰੀਆ ਵੀ ਆ ਉਹ। ਕਿਉਂਕਿ ਜਦੋਂ ਵੀ ਕੋਈ ਰਿਸ਼ਤੇਦਾਰ ਆਉਂਦਾ, ਉਹਨਾਂ ਕੋਲ ਕੁਝ ਦੋ ਡੱਬੇ, ਤਿੰਨ ਡੱਬੇ, ਚਾਰ ਡੱਬੇ ਲੈ ਕੇ ਜਾਂਦੇ ਹੀ ਜਾਂਦੇ ਆ, ਤੇ ਭੂਆ ਜੀ ਵੀ ਖੁਸ਼ ਹੋ ਕੇ ਦਿੰਦੇ ਆ।
ਇੱਕ ਮੇਰੀ ਹੋਰ ਬਹੁਤ ਗੱਲ ਹੈਗੀ ਵੀ ਮੈਨੂੰ ਗੁੱਸਾ ਨਹੀਂ ਆਉਂਦਾ, ਮੈਂ ਖੁਸ਼ ਰਹਿੰਦੀ ਹਰ ਟਾਈਮ। ਕਿਤੇ ਵਿਆਹ ਹੋਣਾ ਹੋਵੇ, ਸਭ ਤੋਂ ਮੋਹਰੇ ਹੋ ਕੇ ਸਭ ਨੂੰ ਖੁਸ਼ ਕਰਨਾ ਔਰ ਨੱਚਣਾ ਟੱਪਣਾ। ਸਿਹਤ ਜਿਹੜੀ ਆ ਨਾ ਕੁਛ ਅਲਾਓ ਨਹੀਂ ਕਰਦੀ, ਪਰ ਮੈਂ ਸਿਹਤ ਨੂੰ ਸਹੀ ਰੱਖਣ ਲਈ ਮੈਂ ਖੁਸ਼ ਰਹਿੰਦੀ ਆ, ਹਰ ਟਾਈਮ ਖੁਸ਼ ਰਹਿੰਦੀ ਆ।
ਇਹ ਹੂੰ
ਗੁਰੂ ਸਾਹਿਬ ਨਾਲ ਜੁੜਿਓ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਨਹੀਂ ਨਹੀਂ, ਇਹ ਦੇਖੋ, ਜਿੰਨੇ ਰਿਸ਼ਤੇਦਾਰਾਂ ਨਾਲ ਤੁਸੀਂ ਮਿਲਦੇ ਜੁਲਦੇ ਆ ਨਾ, ਉਹਨਾਂ ਦੀਆਂ ਦੁਆਵਾਂ ਦਾ ਅਸਰ ਆ ਕਿ ਵੀ ਤੁਸੀਂ ਤੁਰੇ ਫਿਰੇ ਆ, ਤੁਰਦੇ ਫਿਰਦੇ ਆ ਤੇ ਮਤਲਬ ਖੁਸ਼ ਰਹਿੰਦੇ ਆ ਬਸ।
ਬਿਲਕੁਲ ਬਿਲਕੁਲ, ਹਾਂ ਹਾਂ, ਬਿਲਕੁਲ ਬਿਲਕੁਲ।
ਸਾਡੇ ਸਾਡੇ ਵੀ ਉੱਥੇ ਡੱਬਾ ਪਿਆ ਇੱਕ।
ਸਾਡੇ ਵੀ ਡੱਬਾ ਅਚਾਰ ਦਾ ਪਿਆ ਆ।
ਅੱਛਾ, ਹਾਂ, ਲੈ ਸਾਰੇ ਮੈਂ ਤੁਹਾਨੂੰ ਇੱਥੇ ਕੀ ਕਹਿੰਦੇ ਮੁਹੱਲੇ ਦੇ ਵਿੱਚ, ਅਚਾਰ ਵਾਲੇ ਆਂਟੀ ਕੀ ਕਹਿੰਦੇ ਆ ਇਹ ਦੱਸੋ?
ਅਚਾਰ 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 ਵਾਲੀ ਆਂਟੀ।
ਅਚਾਰ ਵਾਲੀ ਆਂਟੀ ਹੈਂ। ਇਹ ਪਿਆਰ ਆ ਜੀ, ਪਿਆਰ ਦੇਖੋ ਭੂਆ ਜੀ ਦਾ।
ਬਹੁਤ ਵਧੀਆ।
ਤੇ ਕਿਸੇ ਇੱਕ ਰੁਪਈਏ ਬਾਰੇ ਤੱਕ ਨਹੀਂ ਸੋਚਦੇ ਮੇਰਾ ਕਿੰਨਾ ਖਰਚਾ ਹੋ ਗਿਆ
ਨਹੀਂ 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 ਨਹੀਂ,
ਨਾ ਨਾ,
ਹੈ।
ਬਿਲਕੁਲ ਨਹੀਂ, ਬਿਲਕੁਲ। ਮੇਰਾ ਕਿਹੜਾ ਨਾਲ ਚੱਲ ਜਾਣਾ, ਇੱਥੇ ਹੀ ਛੱਡ ਜਾਣਾ ਹੈ।
ਨਹੀਂ ਕਹਿਣਾ ਵੀ ਕਿਸੇ ਨਾਲ ਵੀ ਨਹੀਂ, ਹੁਣ
ਚਲੋ,
ਹੂੰ
ਥੋੜ੍ਹਾ ਜਿਹਾ ਸੋਚ ਲਈ ਸੋਚ ਲਈ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ।
ਪਰ ਸ਼ੌਂਕ ਬਹੁਤ ਆ, ਬਹੁਤ ਸ਼ੌਂਕ।
ਹੂੰ ਨਹੀਂ ਚਲੋ, ਉੱਦਾਂ ਬੜੀਆਂ ਰਿਸ਼ਤੇਦਾਰੀ ਦੀ ਗੱਲ ਕਰਦੇ ਸੀ, ਰਿਸ਼ਤੇਦਾਰੀ ਵੀ ਜਿੱਦਾਂ ਇਹਦੇ ਥਰੂ ਹੀ ਹੋਰ ਵੱਧ ਫੁੱਲ ਰਹੀ ਆ, ਦੇਖਿਆ ਮੈਂ, ਤੇ ਬਹੁਤ ਵਧੀਆ ਲੱਗਾ ਭੂਆ ਜੀ ਤੁਹਾਡੇ ਬਾਰੇ ਜਾਣ ਕੇ।
ਹਾਂਜੀ
ਤੇ ਚਲੋ ਮੈਂ ਤਾਂ ਜਾਣਦਾ ਹੀ ਸੀਗਾ, ਮੇਰੇ ਦਰਸ਼ਕਾਂ ਨੂੰ ਵੀ ਬਹੁਤ ਚੰਗਾ ਲੱਗਾ ਹੋਵੇਗਾ ਕਿ ਮੇਰੇ ਭੂਆ ਜੀ ਜਿੱਦਾਂ ਕਿ ਰਿਸ਼ਤੇਦਾਰੀਆਂ ਨਿਭਾਉਂਦੇ ਆ ਤੇ ਜਿੰਨੀਆਂ ਰਿਸ਼ਤੇਦਾਰੀਆਂ ਬਾਰੇ ਜਾਣਦੇ ਆ, ਤੇ ਉਹ ਬਹੁਤ ਹੀ ਵੱਡੀ ਗੱਲ ਆ ਇਹ। ਠੀਕ ਆ ਭੂਆ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾ ਜੀ ਸਤਿ ਸ਼੍ਰੀ ਧੰਨਵਾਦ ਜੀ, ਧੰਨਵਾਦ।
ਠੀਕ ਆ ਜੀ, ਚੰਗਾ ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ।
ਮੇਰੇ ਜੀ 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 ਮੇਰੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਇਸ ਵਲੌਗ ਨੂੰ ਦੇਖਣ ਲਈ, ਤੇ ਅਗਲੇ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ।
ਜਵਾਨੀ ਜਵਾਨੀ ਹੁੰਦੀ।
Till then take care, bye bye.